ਪੁਰਦਾਸਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਦੇ ਮੈਰੀਟੋਰੀਅਸ ਸਕੂਲ ਵਿੱਚ ਪੜ੍ਹਦੇ ਕੁਝ ਵਿਦਿਆਰਥੀਆਂ ਦੀ ਅਚਾਨਕ ਸਿਹਤ ਵਿਗੜ ਗਈ। ਜਾਣਕਾਰੀ ਮੁਤਾਬਕ 8 ਵਿਦਿਆਰਥੀਆਂ ਦੀ ਸਿਹਤ ਵਿਗੜਨ ਤੋਂ ਬਾਅਦ ਉਨ੍ਹਾਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਹਸਪਤਾਲ ਵਿੱਚ ਮੌਜੂਦ ਡਾਕਟਰ ਤੋਂ ਮਿਲੀ ਜਾਣਕਾਰੀ ਅਨੁਸਾਰ ਵਿਦਿਆਰਥੀਆਂ ਨੇ ਦੱਸਿਆ ਕਿ ਉਨ੍ਹਾਂ ਨੇ ਜਦੋਂ ਤੋਂ ਰਾਤਾ ਖਾਣਾ ਖਾਦਦੇ ਉਦੋਂ ਤੋਂ ਹੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਡਾਕਟਰਾਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉੱਥੇ ਬਿਮਾਰ ਹੋਏ ਵਿਦਿਆਰਥੀਆਂ ਦੇ ਮਾਪਿਆਂ ਨੇ ਸਕੂਲ ਪ੍ਰਬੰਧਨ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸਕੂਲ ਵੱਲੋਂ ਬੱਚਿਆਂ ਨੂੰ ਮਿਲਣ ਵਾਲੇ ਖਾਣੇ ਦੀ ਗੁਣਵੱਤਾ ਠੀਕ ਨਹੀਂ ਹੈ ਅਤੇ ਇਸ ਸੰਬੰਧ ਵਿੱਚ ਉਹ ਪਹਿਲਾਂ ਵੀ ਕਈ ਵਾਰ ਸ਼ਿਕਾਇਤ ਕਰ ਚੁੱਕੇ ਹਨ ਮੇਰਾ ਨਾਮ ਡਾਕਟਰ ਅਕ੍ਰਿਤੀ ਹੈ ਇਸ ਟਾਈਮ ਦੇਖੋ 10 ਵਜੇ 10 ਵਜ ਰਹੇ ਨੇ ਬੱਚੇ ਆ ਦੇ ਕੋ 9:30 ਆਏ ਸੀ ਮੈਰੀ ਟੂਰੀਆ ਸਕੂਲ ਦੇ ਬੱਚੇ ਨੇ ਸੇਸ਼ਤ ਕੁੜੀਆਂ ਆਈਆਂ ਨੇ ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ ਅਚਾਨਕ ਆਏ ਨੇ ਵੋਮITING ਦੇ ਨਾਲ ਡਾਇਰੀਆ ਹੀ ਥੋੜਾ ਜਿਹਾ ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ ਕਾਫੀ ਕਬੜਾਈ ਹੋਈਆਂ ਹੀ ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟਰੀਟਮੈਂਟ ਦਿੱਤਾ ਵੈ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ देन ਹਾਈਡਰੋਕੋਟ ਮੈਟ੍ਰੋਜੀਲ ਸਭ ਕੁਝ ਲਗਾਤਾ ਵੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚੀਆਂ ਦੀ 15 ਤੋਂ 16 ਦੇ ਵਿੱਚ ਨੇ ਪ੍ਰੋਬਲਮੈਂਟ ਕੀ ਹੈ ਕਸਨਾ ਕੁਝ ਨਾ ਜਦੋਂ ਆਪਾਂ ਨਾ ਤੋਂ ਪੁੱਛਿਆ ਹਿਸਟਰੀ ਲਿੱਤੀ ਹੈ ਤਾਂ ਉਹਦੇ ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇ ਦਰਦ ਸ਼ੁਰੂ ਹੋਇਆ ਵੈ ਤਾਂ ਮੋਸਟ ਪ੍ਰੋਬਬਲੀ ਉਹ ਕਹਿ ਰਹੇ ਨੇ ਕਿ ਹਾਂ ਤੇ ਡਿਨਰ ਚ ਨਾ ਜਿਵੇਂ ਕਈ ਵਾਰ ਕੌਕਰੇਜ ਵਗੈਰਾ ਵੀ ਦਿਖਦੇ ਨੇ ਤਾਂ ਉਹ ਫਿਰਾਲ ਹਿਸਟਰੀ ਉਹਦੇ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਹੋ ਗਈ ਹੋਵੇ ਹਾਂਜੀ ਕਿ ਜਾਂ ਤੇ ਸਿਹਤ ਦਾ ਹਾਈ ਜੀ ਨਹੀਂ ਵੇਖੀ ਗਈ ਕਿ ਹੱਥ ਨਹੀਂ ਧੋਤੇਗੇ ਚੰਗੀ ਤਰ੍ਹਾਂ ਜਾਂ ਕਹ ਲੋ ਕਿ ਖਾਨ ਪੀਣ ਚ ਕੋਈ ਮਿਲਾਵਟ ਸੀ ਉਹਦੇ ਕਰਕੇ ਕੋ ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉਦੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ ਆਪਾਂ ਦੇਖਿਆ ਤਾਂ ਬੱਚੇ ਕਾਫੀ ਤੜਫੂਗੇ ਰਹੇ ਸੀ ਉਹ ਕੀ ਥਿਰ ਮਨੋਫੋਨ ਕੋਈ ਨਹੀਂ ਕਰਕੇ ਜਾਂ ਬੋਲਦੇ ਹੋਏ ਉਹ ਨੂੰ ਨੂੰ ਵੀ ਆਪਾਂ ਕਹਿ ਨਹੀਂ ਸਕਦੇ ਕਈ ਵਾਰ ਜਿਵੇਂ ਉਮਰ ਵਿੱਚ ਛੁੱਟੀ ਆ ਥੋੜੇ ਬੱਚਿਆਂ ਆ ਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਲੀ ਮੈਂਬਰਸ ਨਾਲ ਨਹੀਂ ਹੈਗੇ ਤਾਂ ਬੱਚਿਆਂ ਘਬਰਾਈਆਂ ਹੋਈਆਂ ਨੇ ਉਹਦੇ ਕਰਕੇ ਵੀ ਤਰਪ ਰਹੀਆਂ ਮੈਂ ਬਾਕੀ ਹੁਣ ਜੇ ਕਿ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਨੇ ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਣੀ ਸ਼ੁਰੂ ਹੋਈ ਹੈ ਹਾਂਜੀ ਤਾਂ ਆਪਾਂ ਫੂਡ ਪ੍ਰੋਸੈਸਿੰਗ ਵੱਲ ਸੋਚ ਸਕਦੇ ਹਾਂ ਨਾਲ ਕਿਉਂਕਿ ਜਿਵੇਂ ਪੇਟਦਰ ਤੇ ਵੋਮਿੰਗ ਹੈ ਸਟੇਬਲ ਬੱਚੇ ਜਾਂ ਹੱਲੇ ਵੀ ਚਾਲੇ ਸੀ ਨਹੀਂ ਨਹੀਂ ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇ ਵੀਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ ਸਾਰੀ ਸਾਰੀ ਪ੍ਰੋਬਲਮ ਹੈ ਮੈਨੂੰ ਕੀ ਨਾਮ ਹੈ ਮਨਪ੍ਰੀਤ ਕੀ ਦਿੱਕਤ ਆ ਇਹਦਾ ਕੁਛ ਨਹੀਂ ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਰੀ ਮੈਂ ਟੈਨਸ਼ਨ ਆਇਆ ਕਿ ਮੈਨੂੰ ਸਾਂ ਨਹੀਂ ਆਉਂਦਾ ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ ਫਿਰ ਮੈਨੂੰ ਵੈਸੇ ਬਿਮਾਰ ਹੈ ਬੱਚੇ ਸਾਰੇ ਕੁਝ ਪਤਾ ਸਾਰੇ ਕਹ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ ਇਦਾਂ ਦਾ ਕੁਝ ਹੋਇਆ ਮੈਂ ਤੇ ਅੱਜ ਖਾਣਾ ਵੀ ਨਹੀਂ ਖਾਧਾ ਨਾ ਹੀ ਮੈਮ ਉਹ ਮੈਡੀਸਿਨ ਲਈ ਹੈ ਮੈਨੂੰ ਹੁੰਦਾ ਹੈ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਇਆ ਹੈ ਮੈਨੂੰ ਪਤਾ ਨਹੀਂ ਹੁਣ ਖਾਣਾ ਖਾਣ ਤੋਂ ਬਾਅਦ ਹੀ ਦਿੱਕਤ ਹਾਂਜੀ ਸਾਰੇ ਮ ਖਾਣਾ ਖਾਣ ਤੋਂ ਬਾਅਦ ਹੀ ਹੋਈ ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ ਨੇ ਇੱਥੇ 7-8 ਤੇ ਆਏ ਨੇ 8 ਕੁ ਬੱਚੇ ਤੇ ਜਦੋਂ ਖਾਣਾ ਖਾ ਕੇ ਲੋਕ ਸੋ ਗਏ ਸੀ ਯਾਰ ਕਿ ਦਿੱਕਤ ਇਹ ਬਾਅਦ ਚ ਹੋਈ ਨਹੀਂ ਬਾਅਦ ਚ ਹੋਈ ਆ ਖਾਣਾ ਸਾਡਾ ਵਧੀਆ ਹੁੰਦਾ ਆਪਾਂ ਮਾੜਾ ਨਹੀਂ ਕਹਿੰਦੇ ਖਾਣਾ ਵਧੀਆ ਸਾਡੇ ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ ਮੈਂ ਕਿਸ ਚੀਜ਼ ਨਾਲ ਮਾਂਦੇ ਦੀ ਕਿਉਂ ਆਈ ਹੋਈ ਪ੍ਰੋਬਲਮ ਸ਼ਾਇਦ ਮੇਡੀਸਿਨ ਨਾਲ ਗਾਦੀ ਮੇਡੀਸਿਨ ਆਇਰਨ ਦੀ ਆਇਰਨ ਦੀ ਦਿੱਤੀ ਸੀ ਗੋਲੀ ਸਾਨੂੰ ਪਹਿਲਾਂ ਹੀ ਖਾਦੇ ਆਇਰਨ ਸਾਨੂੰ ਪਿਛਲੇ ਸਕੂਲਾਂ ਚ ਦਿੱਤੀ ਜਾਂਦੀ ਸੀ ਆਪਾਂ ਖਾਂਦੇ ਪਰ ਮੈਂ ਨਹੀਂ ਖਾਂਦੀ ਮੈਂ ਨਹੀਂ ਖਾਂਦੀ ਆਇਰਨ ਬਿਲਕੁਲ ਬੱਚੇ ਨਾਲ ਹੀ ਪੇਟ ਦੀ ਪ੍ਰੋਬਲਮ ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ਼ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਹੁੰਦੀ ਨਹੀਂ ਹਾਂ ਦੀਰੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼ ਕਈ ਵਾਰੀ ਨਹੀਂ ਪਚਦੀ ਫਿਲਹਾਲ ਤੇ ਅਸੀਂ ਘਰ ਲੈ ਚੁਣਦੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਕਿ ਬੱਚਿਆਂ ਦੀ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ ਫਿਰ ਸਕੂਲ ਦੀ ਦੇਖਾਂਗੇ ਕਿ ਬੱਚੇ ਰ ਬਹੁਤ ਜ਼ਿਆਦਾ ਕੜਪੇ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਇਹ ਤਾਂ ਹੀ ਕਵਾਂਗੇ ਕਿ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ ਟੀਚਰਾਂ ਨੂੰ ਵੀ ਖਾਣੇ ਸਾਫ਼ ਸੁਥਰਾ ਹਰ ਚੀਜ਼ ਬੱਚਿਆਂ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਤੇ ਮਾਪਿਆਂ ਦੀ ਕੀ ਹਾਲਤ ਹੋਏਗੀ